ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ 13 ਮਾਰਚ 2025 ਨੂੰ ਪਾਵਰ ਆਫ ਸੋਸ਼ਲ ਯੂਨਿਟੀ ਨੇ 1815 ਗਜ ਜ਼ਮੀਨ ਦੇ ਟੁਕੜੇ ਦੀ ਰਜਿਸਟਰੀ ਕਰਵਾਈ ਹੈ ਔਰ ਅਸੀਂ ਉਸੇ ਹੀ ਜ਼ਮੀਨ ਦੇ ਵਿੱਚ ਖੜੇ ਹਾਂ। ਔਰ ਇਸ ਰਜਿਸਟਰੀ ਕਰਵਾਉਣ ਦੇ ਵਿੱਚ ਵੈਸੇ ਤਾਂ ਮੈਂ ਕਹਾਂ ਕਿ ਮਨੁੱਖਤਾ ਦੀ ਭਲਾਈ ਵਾਸਤੇ ਉਹ ਹਰ ਇੱਕ ਰੂਹ ਜੁੜੀ ਹੈ ਜਿਨ੍ਹਾਂ ਨੇ ਆਪਣੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਰਜਿਸਟਰੀ ਕਰਵਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ। ਔਰ ਦੇਖੋ, ਇੰਨਾ ਕੁ ਯੋਗਦਾਨ ਪਾਇਆ ਹੈ ਕਿ ਬੇਸ਼ੱਕ ਉਹ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਲੋਕ ਰਹਿੰਦੇ ਹੋਣ ਜਾਂ ਫਿਰ ਸੱਤ ਸਮੁੰਦਰੋਂ ਪਾਰ ਯੂ.ਐਸ.ਏ. ਤੋਂ ਬਹੁਤ ਸਾਰੇ ਪਰਮ ਮਿੱਤਰ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ, ਕਿਉਂਕਿ ਮਿੱਤਰਤਾ ਹਮੇਸ਼ਾ ਉਹ ਹੁੰਦੀ ਹੈ ਜਦੋਂ ਇੱਕ ਦੂਜੇ ਦੇ ਪ੍ਰਤੀ ਆਪਾਂ ਸੀਰੀਅਸ ਹਾਂ ਔਰ ਇੱਕ ਦੂਜੇ ਦੇ ਪ੍ਰਤੀ ਆਪਾਂ ਇਮਾਨਦਾਰ ਹਾਂ। ਝੂਠ ਦੀ ਜ਼ਿਆਦਾ ਉਮਰ ਨਹੀਂ ਹੁੰਦੀ, ਇੱਕ ਨਾ ਇੱਕ ਦਿਨ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ। ਸੋ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਕਿ ਪੋਸੂ ਦੇ ਪ੍ਰਧਾਨ ਨੇ ਔਰ ਜਿਹੜੀ AMBADKar ਊਰਜਾ ਭਵਨ 4 ਮੰਜ਼ਲੀ ਬਿਲਡਿੰਗ ਜਿਹੜੀ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਵੇਖ ਰਹੇ ਹੋ, ਇਹ ਸਾਰੇ ਦਾ ਸਾਰਾ ਜਿਹੜਾ ਹੈ ਇਹ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਹੀ ਸੋਚ ਦਾ ਇੱਕ ਨਤੀਜਾ ਹੈ। ਔਰ ਇਸ ਮਨੁੱਖਤਾ ਦੀ ਭਲਾਈ ਵਾਸਤੇ ਮੇਰੇ ਨਾਲ ਅੱਜ ਯੂ.ਐਸ.ਏ. ਤੋਂ ਉਚੇਚੇ ਤੌਰ ਤੇ ਇੱਕ ਬਹੁਤ ਵਧੀਆ ਮਿੱਤਰ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ, ਸ਼੍ਰੀ ਅਨਿਲ ਕੁਮਾਰ ਵਰਮਾਂ ਜੀ, ਜਿਹੜੇ ਕਿ ਯੂ.ਐਸ.ਏ. ਰਹਿ ਰਹੇ ਨੇ। ਔਰ ਇਹ ਮਿੱਤਰਤਾ ਕੋਈ ਅੱਜ ਦੀ ਨਹੀਂ ਹੈ, ਇਹ ਬਹੁਤ ਪੁਰਾਣੀ ਮਿੱਤਰਤਾ ਹੈ। ਔਰ ਮੈਂ ਤਾਂ ਆਪਣੇ ਸ਼ਬਦਾਂ 'ਚ ਇਹ ਕਹਾਂਗਾ ਕਿ ਇਹ ਜੋੜੀਆਂ ਜਿਹੜੀਆਂ ਨੇ, ਇਹ ਮਿੱਤਰਤਾ ਜਿਹੜਾ ਪਿਆਰ ਸੱਚਾ ਹੈ, ਅਕਾਲ ਪੁਰਖ ਆਪਣੀ ਕਿਰਪਾ, ਬਖਸ਼ਿਸ਼, ਦਇਆ ਦੇ ਨਾਲ ਇਸੇ ਤਰ੍ਹਾਂ ਬਰਕਰਾਰ ਰੱਖੇ। ਇਹ ਪੀੜ੍ਹੀ ਮਿਲੀ ਹੈ, ਅੱਗੋਂ ਵੀ ਜਿਹੜੇ ਬੱਚੇ ਨੇ ਉਹ ਵੀ ਇਸੇ ਤਰ੍ਹਾਂ ਹੀ ਮਿਲਣ। ਮੇਰੇ ਨਾਲ ਸ਼੍ਰੀ ਅਨਿਲ ਕੁਮਾਰ ਵਰਮਾਂ ਜੀ ਇਸ ਸਮੇਂ ਜੁੜੇ ਨੇ, ਜਿਹੜੇ ਕਿ ਬੇਸਿਕਲੀ ਜਲੰਧਰ ਤੋਂ ਬਿਲੋਂਗ ਕਰਦੇ ਨੇ, ਲੇਕਿਨ ਅੱਜ ਯੂ.ਐਸ.ਏ. ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਨੇ ਔਰ ਇਹਨਾਂ ਨੇ ਪੂਰਾ ਦੌਰਾ ਕੀਤਾ ਹੈ ਯੂ.ਐਸ.ਏ. ਤੋਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ AMBADKar ਊਰਜਾ ਭਵਨ ਦਾ, ਉਹ ਸਾਰੀ ਔਰ ਜ਼ਮੀਨ ਦੀ ਰਜਿਸਟਰੀ ਨੂੰ ਲੈ ਕੇ ਇਹਨਾਂ ਨਾਲ ਗੱਲ ਕਰਦੇ ਹਾਂ। ਮੈਂ ਦੱਸ ਦਿਆਂ ਕਿ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਉਹ ਰਜਿਸਟਰੀ ਦੇ ਵਿੱਚ ਪਾਇਆ ਸੀ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਨਮਸਕਾਰ ਜੀ।
ਨਮਸਕਾਰ ਜੀ। ਮੈਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਹੈ। ਮੈਂ ਪਹਿਲੀ ਵਾਰੀ ਆਇਆ ਇਸ ਸਥਾਨ ਤੇ ਔਰ ਜੱਸਲ ਸਾਹਿਬ ਨੇ ਜੋ ਜੋ ਇੱਥੇ ਕਰ ਰਹੇ ਹੈ ਲੋਕ ਭਲਾਈ ਦੇ ਕੰਮ, ਕਾਮਨ ਕਾਜ਼ ਵਾਸਤੇ, ਮੈਂ ਜੱਸਲ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਇਹ ਹੋਰ ਵੀ ਜੋ ਵੀ ਕਾਰਿਆ ਕਰਨਗੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ। ਇਹਨਾਂ ਨੇ ਸਾਡੀ ਡਿਊਟੀ ਲਾਉਣੀ ਆ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਬੜਾ ਕੁਐਸਚਨ ਮੇਰਾ ਹੈ, ਕਿੰਨੇ ਸਾਲਾਂ ਤੋਂ ਤੁਹਾਡੀ ਦੋਸਤੀ ਹੈ ਸਰ, ਔਰ ਕਿੱਥੇ ਤੁਹਾਡੀ ਪਹਿਲੀ ਮੁਲਾਕਾਤ ਹੋਈ ਸੀ, ਕੁਝ ਯਾਦ ਹੈ?
ਹਾਂਜੀ, ਅਸੀਂ ਮੇਰੇ ਖਿਆਲ ਜੀ 1990 ਤੋਂ ਦੇ ਲਗਭਗ ਨਕੋਦਰ ਦੇ ਵਿੱਚ ਅਸੀਂ ਮਿਲੇ ਸੀਗੇ ਆਪਸ 'ਚ। ਬਸ ਉਦੋਂ ਤੋਂ ਇਦਾਂ ਹੀ ਯਾਰਾਂ ਦੋਸਤਾਂ ਵਾਲਾ ਤਾਂ ਨਹੀਂ, ਅਸੀਂ ਭੈਣਾਂ ਭਰਾਵਾਂ ਵਾਲਾ ਸਾਡਾ ਇਹ ਹੈਗਾ ਸ਼ੁਰੂ ਤੋਂ।
ਬਿਊਟੀਫੁਲ।
ਔਰ ਇਹ ਸਾਡੇ ਦੁੱਖ ਸੁੱਖ 'ਚ ਹਮੇਸ਼ਾ ਸ਼ਾਮਲ ਹੁੰਦੇ ਆ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਇਹਨਾਂ ਦੁੱਖ ਸੁੱਖ ਸ਼ਾਮਲ ਹੋਈਏ।
ਜੀ,
ਤੇ ਸਾਡਾ ਉਹ ਬਸ ਪਰਿਵਾਰ ਹੀ ਹੈ ਜੱਸਲ ਸਾਹਿਬ।
ਬਿਲਕੁਲ। ਯੂ.ਐਸ.ਏ ਵੀ ਜਾ ਕੇ ਆਏ ਨੇ ਜੱਸਲ ਸਾਹਿਬ, ਔਰ ਤੁਹਾਡੇ ਬਾਰੇ ਤਾਂ ਅਕਸਰ ਕਈ ਵਾਰੀ ਗੱਡੀ ਦੇ ਵਿੱਚ ਵੀ ਗੱਲਬਾਤ ਕਰਦੇ ਆ, ਤੁਹਾਡੇ ਪਿਆਰ ਨੂੰ ਲੈ ਕੇ, ਤੁਹਾਡੇ ਸੁਭਾਅ ਨੂੰ ਲੈ ਕੇ। ਜਦੋਂ ਯੂ.ਐਸ.ਏ ਗਏ ਤਾਂ ਕਿਹੜਾ ਈਅਰ ਸੀਗਾ ਔਰ ਕਿੰਨੇ ਦਿਨ, ਕਿੰਨੇ ਮਹੀਨੇ ਉੱਥੇ ਰਹੇ ਸੀ? 14 ਚ।
2014 ਚ ਗਏ ਸੀਗੇ ਤੇ 6 ਮਹੀਨੇ ਸਾਡੇ ਕੋਲ ਰਹੇ।
ਕੀ ਬਾਤ ਹੈ,
ਤੇ ਬਹੁਤ ਵਧੀਆ ਲੱਗਾ। ਇਹਨਾਂ ਨੇ ਵੀ ਦੇਖਿਆ ਵੀ ਮੇਰਾ ਭਰਾ ਕੀ ਕਰਦਾ ਇੱਥੇ, ਤੇ ਇਹਨਾਂ ਨੂੰ ਵੀ ਬੜਾ, ਚਲੋ ਸਾਡੇ ਤੇ ਵੀ ਮਾਣ ਔਰ ਇਹਨਾਂ ਤੋਂ ਵੀ ਹੈਗਾ, ਤੇ ਬਹੁਤ ਬਹੁਤ ਚੰਗਾ ਲੱਗਾ।
ਕੀ ਬਾਤ ਹੈ। ਜੀ
ਸਾਨੂੰ ਦੇਖ ਆਏ ਅਸੀਂ ਕਿੱਥੇ ਰਹਿੰਦੇ ਆ, ਕੀ ਕਰਦੇ ਆ, ਤੇ ਬੜਾ ਚੰਗਾ ਲੱਗਾ ਇਹਨਾਂ ਨੂੰ।
ਜੀ। ਵਰਮਾ ਸਾਹਿਬ, ਇਹ ਉਹ ਜ਼ਮੀਨ ਹੈ ਜਿਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਪਿਆ ਔਰ ਇਹਦੀ ਜਿਹੜੀ ਪਲੈਨਿੰਗ ਹੈ, ਮੇਰੇ ਕੋਲ ਸ਼ਬਦ ਨਹੀਂ ਹੈ। ਜੱਸਲ ਸਾਹਿਬ ਨਾਲ ਕਈ ਵਾਰੀ ਗੱਲਾਂ ਬਾਤਾਂ ਕਰੀਦੀਆਂ, ਆਉਂਦੇ ਜਾਂਦੇ ਉਹ ਇੱਕੋ ਹੀ ਗੱਲ ਕਹਿੰਦੇ ਹੁੰਦੇ ਆ ਕਿ ਸਹੋਤਾ ਸਾਹਿਬ, ਇਹੋ ਜਿਹਾ ਕੁਝ ਕਾਰਜ ਇੱਥੇ ਕਰਨਾ ਤਾਂ ਕਿ ਬੱਚਿਆਂ ਦਾ ਭਵਿੱਖ ਜਿਹੜਾ ਔਰ ਮਨੁੱਖ ਦੀ ਬਿਹਤਰੀ ਵਾਸਤੇ ਕੁਛ ਨਾ ਕੁਛ ਹੁੰਦਾ ਰਹੇ। ਸਰ
ਇਹ ਤਾਂ ਬਹੁਤ ਵਧੀਆ ਜੀ, ਬਹੁਤ ਵਧੀਆ ਕਾਜ਼ ਹੈਗੇ ਆ।
ਜੀ
ਤੇ ਉਹ ਜਿੱਦਾਂ ਜਿੱਦਾਂ ਮੈਨੂੰ ਦੱਸਿਆ ਇਹਨਾਂ ਨੇ ਵੀ ਆਪਾਂ ਇੱਥੇ ਉਹ ਸਕੂਲ ਦੀ ਵੀ ਕੁਛ ਕਰ ਰਹੇ ਆ, ਤੇ ਉਹ ਅੱਛੇ ਕਾਜ਼ ਹੈ।
ਜੀ, ਬਿਲਕੁਲ ਬਿਲਕੁਲ,
ਬੱਚਿਆਂ ਨੂੰ ਗਾਈਡੈਂਸ ਮਿਲਦੀ ਆ ਔਰ ਬੱਚਿਆਂ ਨੂੰ ਜਿਹੜੇ ਨਹੀਂ ਪੜ੍ਹ ਸਕਦੇ ਉਹਨਾਂ ਨੂੰ ਇੱਥੇ ਆ ਹੈਲਪ ਮਿਲਦੀ ਹੈ, ਤੇ ਬਹੁਤ ਅੱਛੇ ਕਾਜ਼ ਹੈ ਜੀ, ਬਹੁਤ ਵਧੀਆ ਕਰ ਰਹੇ ਜੱਸਲ ਸਾਹਿਬ।
ਹੈਲਪ ਮਿਲਦੀ ਹੈ।
ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਟੀਮ ਨੂੰ ਵਧਾਈਆਂ।
ਸ਼ੁਕਰੀਆ ਵਰਮਾ ਸਾਹਿਬ। ਮੈਂ ਦੱਸ ਦਿਆਂ ਕਿ ਵਰਮਾ ਸਾਹਿਬ ਜਿਹੜੇ ਕਿ 2014 ਦੇ ਵਿੱਚ ਜੱਸਲ ਸਾਹਿਬ ਜਦੋਂ ਅਮਰੀਕਾ ਗਏ ਤਾਂ ਤਕਰੀਬਨ ਕਾਫੀ ਦੇਰ ਉੱਥੇ ਰਹੇ ਨੇ, ਪੂਰਾ ਘੁਮਾਇਆ ਇਹਨਾਂ ਨੇ ਜਿੱਥੇ ਜਿੱਥੇ ਇਹਨਾਂ ਦਾ ਦੋਸਤ ਦਾ ਸਰਕਲ ਸੀ, ਔਰ ਉਹ ਦੋਸਤ ਜਿਹੜੇ ਉਧਰ ਅਮਰੀਕਾ 'ਚ ਮਿਲੇ ਸੀ ਉਹਨਾਂ ਨੇ ਜਿੰਨੀ ਮੈਂ ਕਹਿ ਦਿਆਂ ਇੰਨੀ ਮਦਦ ਕੀਤੀ ਆ, ਕਿਉਂਕਿ ਕਿਸੇ ਨੂੰ ਵੀ ਪੈਸਾ ਦੇਣਾ ਉਸ ਵੇਲਾ ਤੱਕ ਨਹੀਂ ਚੁੱਭਦਾ ਜਦੋਂ ਉਹਨਾਂ ਦਾ ਦੁਆਰਾ ਦਿੱਤਾ ਪੈਸਾ ਕਿਤੇ ਲੱਗਿਆ ਨਜ਼ਰ ਨਹੀਂ ਆਉਂਦਾ। ਹੁਣ ਵਰਮਾ ਸਾਹਿਬ ਆਏ, ਇਹਨਾਂ ਨੇ ਦੇਖਿਆ, ਆਪਣੇ ਪ੍ਰੈਕਟੀਕਲੀ ਦੇਖਿਆ ਕਿ ਨਹੀਂ, ਇੱਥੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਹੈ। ਸੋ ਅਸੀਂ ਕਹਿੰਦੇ ਕਿ ਤੁਹਾਡਾ ਦਿੱਤਾ ਇੱਕ ਇੱਕ ਪੈਸਾ ਜਿਹੜਾ ਹੈ ਉਹ ਇਸ ਜਗ੍ਹਾ ਲੱਗ ਰਿਹਾ। ਮੈਂ ਜੱਸਲ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਵਰਮਾ ਸਾਹਿਬ ਦੇ ਨਾਲ ਕਾਫੀ ਪੁਰਾਣੀ ਦੋਸਤੀ ਹੈ। 2014 ਚ ਤਾਂ ਚਲੋ ਅਮਰੀਕਾ ਗਏ ਸੀਗੇ, ਲੇਕਿਨ 90 ਤੋਂ ਦੋਸਤੀ ਉਹ ਚੱਲਦੀ ਆ ਰਹੀ ਹੈ। ਇਹਨਾਂ ਨੇ ਕਿਹਾ ਕਿ ਦੋਸਤਾਨਾ ਘੱਟ ਹੈ, ਫੈਮਿਲੀ ਜ਼ਿਆਦਾ ਹੈ। ਕਿਸ ਤਰ੍ਹਾਂ ਮੁਲਾਕਾਤ ਹੋਈ ਸੀ ਇਹਨਾਂ ਨਾਲ?
ਸਹੋਤਾ ਸਾਹਿਬ, ਇਹ ਸਾਰੇ ਅੰਜਲ ਦੀਆਂ ਖੇਡਾਂ ਹੈ। ਨਕੋਦਰ ਸਾਡੇ ਪਿੰਡ ਤੋਂ ਕੋਈ ਜ਼ਿਆਦਾ ਦੂਰ ਨਹੀਂ, ਪਰ ਗੱਲ ਇਹ ਹੁੰਦੀ ਹੈ ਵੀ ਜਿਨ੍ਹਾਂ ਦੇ ਨਾਲ ਕੁਦਰਤ ਨੇ ਪਿੱਛੋਂ ਕੋਈ ਸੰਜੋਗ ਬਣਾ ਕੇ ਭੇਜਿਆ ਹੁੰਦਾ, ਉਹ ਆਟੋਮੈਟਿਕਲੀ ਕੋਈ ਫੇਰ ਕੁਦਰਤ ਉਹਦਾ ਢਾਂਚਾ ਰਚ ਦਿੰਦੀ ਹੈ।
ਜੀ।
ਔਰ ਸਾਡੇ ਜਿਹੜਾ ਬੇਟਾ ਹੋਇਆ ਉਹ ਨਕੋਦਰ 'ਚ ਹੀ ਹੋਇਆ ਸੀ 94 'ਚ, ਤੇ 94 ਤੋਂ ਹੀ ਅਸੀਂ ਜਿਹੜਾ ਆ, 93 ਦੇ ਐਂਡ 'ਚ ਮੈਂ ਗਿਆ ਸੀ ਨਕੋਦਰ।
ਜੀ।
ਤੇ 94 ਦੇ ਵਿੱਚ ਅਸੀਂ ਨਕੋਦਰ ਰਹੇ ਆ। ਵਰਮਾ ਸਾਹਿਬ ਦੀ ਬੇਟੀ ਤੇ ਮੇਰੀ ਬੇਟੀ ਤੇ ਇੱਕ ਦੋਸਤ ਤੁਹਾਡੇ ਬੈਠੇ ਸੀ ਜਿਨ੍ਹਾਂ ਨਾਲ ਗੱਲ ਕਰਦੇ ਸੀ, ਉਹਨਾਂ ਦੀ ਬੇਟੀ, ਇਹ ਇਕੱਠੀਆਂ ਇੱਕੋ ਹੀ ਕਲਾਸ 'ਚ ਪੜ੍ਹਦੀਆਂ ਰਹੀਆਂ।
ਜੀ। ਜੀ। ਓਕੇ।
ਤੇ ਉਹ ਬੱਚਿਆਂ ਦੀ ਦੋਸਤੀ ਸਾਡੇ 'ਚ ਭੈਣਾਂ ਭਰਾਵਾਂ ਦਾ ਪਿਆਰ ਬਣਾ ਕੇ ਲੈ ਕੇ ਆਈ। ਅਸੀਂ ਉਦੋਂ ਤੋਂ ਲੈ ਕੇ ਕਿਤੇ ਵੀ ਕੋਈ ਮੁਸ਼ਕਲ ਦੇ ਵਿੱਚ ਅਸੀਂ ਆਏ ਹਾਂ ਤੇ ਇਹਨਾਂ ਨੇ ਕਦੀ ਇਹ ਨਹੀਂ ਕਿਹਾ ਵੀ ਨਹੀਂ ਯਾਰ ਅਸੀਂ ਮੰਨ ਲਓ ਆ ਨਹੀਂ ਸਕਦੇ ਜਾਂ ਜਾ ਨਹੀਂ ਸਕਦੇ ਜਾਂ ਸਾਨੂੰ ਕੋਈ ਪ੍ਰੋਬਲਮ ਆ। ਜਿਵੇਂ ਤੁਹਾਨੂੰ ਇਹਨਾਂ ਨੇ ਪਹਿਲਾਂ ਦੱਸਤਾ ਵੀ ਅਸੀਂ ਕਦੀ ਪੈਸੇ ਦਾ ਜਾਂ ਕੋਈ ਹੋਰ ਦਾ ਹਿਸਾਬ ਕਿਤਾਬ ਨਹੀਂ ਕਦੀ ਕੀਤਾ ਵੀ ਕਿੱਥੇ ਚੱਲਿਆ ਤੇ ਕਿੱਥੇ ਗਿਆ ਤੇ ਕਿੱਦਾਂ ਨਹੀਂ। ਸੋ ਇਹ ਜਿਹੜੀਆਂ ਦੋਸਤੀਆਂ ਹੁੰਦੀਆਂ, ਇਹਨਾਂ ਨੂੰ ਨਿਭਾਉਣਾ ਜਿਹੜਾ ਹੈ ਨਾ, ਉਹ ਦਿਲਾਂ ਨਾਲ ਨਿਭਦੀਆਂ। ਜੇਕਰ ਆਪਾਂ ਪੰਜੀ ਧੇਲੀ ਦੇ ਵਿੱਚ ਪੈ ਜਾਈਏ ਨਾ, ਤੇ ਫਿਰ ਦੋਸਤੀਆਂ ਨਹੀਂ ਨਿਭਦੀਆਂ। ਦੋਸਤੀਆਂ ਨਿਭਦੀਆਂ ਇਸ ਕਰਕੇ ਆ। ਹੁਣ ਇਹਨਾਂ ਨੇ ਜਦੋਂ ਕਾਗਜ਼ ਭੇਜੇ, ਵੀਜ਼ਾ ਸਾਡਾ ਵੱਡੀ ਬੇਟੀ ਦਾ ਵੀ ਲੱਗ ਗਿਆ, ਮੈਡਮ ਦਾ ਵੀ ਲੱਗ ਗਿਆ, ਮੇਰਾ ਵੀ ਲੱਗ ਗਿਆ।
ਜੀ।
ਉਹ ਕਹਿੰਦੇ ਅਸੀਂ ਜਾਣਾ ਨਹੀਂ। ਮੈਂ ਕਿਹਾ ਵੀ ਮੈਂ ਤਾਂ ਰੁਕਣਾ ਨਹੀਂ।
ਰੁਕਣਾ ਨਹੀਂ, ਠੀਕ ਹੈ।
ਮੈਂ ਗਿਆ, ਉਹ ਜਿੱਦਾਂ ਵਰਮਾ ਸਾਹਿਬ ਨੇ ਕਿਹਾ ਆ ਵੀ ਇਹ 6 ਮਹੀਨੇ ਰਹਿ ਰਿਹਾ, ਮੈਂ ਉਦਾਂ 1 ਮਹੀਨਾ ਸੀ, ਪਰ ਉਹ ਸਾਨੂੰ 1 ਮਹੀਨਾ ਇਦਾਂ ਲੱਗਦਾ ਸੀ ਵੀ ਅਸੀਂ ਬਹੁਤ ਵੱਡੇ ਦੇਰ ਤੋਂ ਇੱਥੇ ਆਉਣਾ ਘੁੰਮ ਰਹੇ ਹਾਂ।
ਬਿਊਟੀਫੁਲ।
ਲੇਕਿਨ ਉਹਦੇ ਵਿੱਚ ਹੁਣ ਸਾਡਾ ਪਿਆਰ ਇੰਨਾ ਸੀ ਵੀ ਬੇਟੀ ਕੈਲੀਫੋਰਨੀਆ ਸੀ, ਬੇਟੀ ਨੂੰ ਮਿਲਣਾ ਕਰਕੇ ਵੀ ਮੈਂ ਯੂ.ਐਸ.ਏ ਚ ਆਇਆ ਤੇ ਬੇਟੀ ਨੂੰ ਮਿਲੇ ਨਹੀਂ ਤੇ ਬੇਟੀ ਨੂੰ ਛੁੱਟੀ ਨਹੀਂ, ਫਿਰ ਕੈਲੀਫੋਰਨੀਆ ਮੈਂ ਜਾ ਕੇ ਆਇਆ।
ਜਾ ਕੇ ਆਏ।
ਕੈਲੀਫੋਰਨੀਆ ਗਏ, ਫਿਰ ਨਿਊਯਾਰਕ ਗਏ, ਫਿਰ ਨਿਊ ਜਰਸੀ ਗਏ। ਮਤਲਬ ਇਹਨਾਂ ਨੇ ਕੋਈ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਵੀ ਇਹਨਾਂ ਨੂੰ ਕੋਈ ਇੱਥੇ ਆ ਕੇ ਇਦਾਂ ਲੱਗੇ ਵੀ ਓਪਰਾ ਆ ਜਾਂ ਕਿੱਦਾਂ ਆ।
ਜੀ।
ਸੋ ਹੁਣ ਵੀ ਜਦੋਂ ਗੱਲ ਚੱਲੀ ਹੈ ਜਗ੍ਹਾ ਦੀ, ਇਹਨਾਂ ਨਾਲ ਗੱਲ ਕੀਤੀ ਵੀ ਕੀ, ਮੈਂ ਕਿਹਾ ਵੀ ਇਦਾਂ ਕਰਕੇ ਜਗ੍ਹਾ ਲੈ ਰਹੇ ਹਾਂ।
ਜੀ।
ਇਹ ਕਹਿੰਦੇ ਵੀ ਸਾਡਾ ਵੀ ਵਿੱਚ ਤਿਲ ਫੁੱਲ ਜ਼ਰੂਰ ਪਾ ਲਓ।
ਕਿਆ ਬਾਤ।
ਇਹਨਾਂ ਨੇ ਦੂਜੇ ਦਿਨ ਹੀ ਆਪਣੇ ਨਕੋਦਰ ਸਾਡੇ ਜੀਜਾ ਜੀ ਰਹਿੰਦੇ ਆ ਉੱਥੇ ਹੁਸ਼ਿਆਰਪੁਰ, ਉਹਨਾਂ ਨੂੰ ਕਹਿ ਦਿੱਤਾ ਵੀ ਉਹਨਾਂ ਦੇ ਬੈਂਕ ਦੇ ਵਿੱਚ ਪੈਸੇ ਟ੍ਰਾਂਸਫਰ ਕਰ ਦਿਓ।
ਕਰ ਦਿਓ।
ਤੇ ਇਹਨਾਂ ਨੇ ਪੈਸੇ ਉਸ ਸਾਡੇ ਖਾਤੇ 'ਚ ਆ ਗਏ। ਸੋ ਗੱਲ ਇਹ ਹੁੰਦੀ ਹੈ ਵੀ ਪੈਸੇ ਦੀ ਗੱਲ ਨਹੀਂ, ਗੱਲ ਹੈ ਪਿਆਰ ਦੀ, ਤੇ ਵਿਸ਼ਵਾਸ ਦੀ।
ਵਿਸ਼ਵਾਸ ਬਿਲਕੁਲ।
ਵੀ ਜੇਕਰ ਸਾਡਾ ਇੱਕ ਦੂਜੇ ਨਾਲ ਪਿਆਰ ਆ ਤੇ ਤਾਂ ਹੀ ਆ, ਨਹੀਂ ਤਾਂ ਫਿਰ ਬੰਦਾ ਕਹਿੰਦਾ ਅੱਛਾ ਯਾਰ ਜੇ ਟਾਈਮ ਲੱਗ ਗਿਆ ਜ਼ਰੂਰ ਆਵਾਂਗੇ, ਨਹੀਂ ਤਾਂ ਫਿਰ ਨਾ ਸਹੀ।
ਬਿਲਕੁਲ।
ਹੁਣ ਅਸੀਂ 2-3 ਦਿਨ ਦਾ ਪ੍ਰੋਗਰਾਮ ਬਣਾ ਰਹੇ ਸੀਗੇ ਵੀ ਕਦੋਂ ਕਿੱਦਾਂ ਆਉਣਾ ਕਿੱਦਾਂ ਆਉਣਾ, ਉਹਨੇ ਪਰਸੋਂ ਦਾ ਪ੍ਰੋਗਰਾਮ ਬਣਾ ਲਿਆ ਸੀ।
ਜੀ।
ਕੁਦਰਤੀ ਮੈਨੂੰ ਐਮਰਜੈਂਸੀ ਆ ਗਈ, ਇੱਕ ਦਿਨ ਪਹਿਲਾਂ ਪਤਾ ਲੱਗ ਗਿਆ। ਫਿਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਫਿਰ ਬਣਾ ਲੈਂਦੇ ਹਾਂ, ਰੀਸ਼ਡਿਊਲ ਕਰ ਲੈਂਦੇ ਹਾਂ। ਸੋ ਅੱਜ ਇਹਨਾਂ ਨੇ ਆ ਕੇ ਭਵਨ ਦੇਖਿਆ, ਮੈਨੂੰ ਬੜੀ ਖੁਸ਼ੀ ਹੈ। ਮੈਂ ਜਿੰਨੇ ਵੀ ਸਾਡੇ ਫੋਰਨ ਦੇ ਵਿੱਚ ਯਾਰ ਮਿੱਤਰ ਦੋਸਤ ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਆਓ।
ਕਿਉਂਕਿ ਮਨੁੱਖਤਾ ਦੇ ਕਾਰਜਾਂ ਦੇ ਵਿੱਚ ਕੁਦਰਤ ਹੀ ਕਿਤੇ ਮਿਹਰਬਾਨ ਹੋ ਜਾਵੇ ਤਾਂ ਹਿੱਸਾ ਪੈਂਦਾ, ਨਹੀਂ ਤਾਂ ਪੈਂਦਾ ਨਹੀਂ।
ਬਿਲਕੁਲ ਸਹੀ।
ਕਿਉਂਕਿ ਅਸੀਂ ਮਾੜੇ ਕੰਮਾਂ 'ਚ ਤਾਂ ਹਿੱਸਾ ਪਾਉਣ ਲੱਗੇ ਕਿਤੇ ਨਹੀਂ ਡਰਦੇ, ਲੇਕਿਨ ਚੰਗੇ ਕੰਮ ਦੇ ਵਿੱਚ ਜੇ ਕੁਦਰਤ ਮਿਹਰਬਾਨ ਹੋ ਜਾਵੇ, ਪਰਮਾਤਮਾ ਜਿਹੜਾ ਸਾਨੂੰ ਦੇ ਰਿਹਾ ਉਹ ਕਿਤੇ ਮਨ ਦੇ ਵਿੱਚ ਆ ਕੇ ਬੈਠ ਜਾਵੇ ਵੀ ਹਾਂ ਵੀ ਆਪਾਂ ਇੱਥੇ ਕਰਨਾ ਕੁਛ, ਤੇ ਫੇਰ ਹੀ ਨਿਕਲਦਾ।
ਕਿਤੇ ਨਹੀਂ ਡਰਦੇ, ਰਾਈਟ।
ਨਹੀਂ ਤਾਂ ਪੈਸਾ ਜਿਹੜਾ ਆ ਉਹ ਦੇਣਾ ਕਿਤੇ ਬਹੁਤ ਔਖਾ ਆ, ਕਿਉਂਕਿ ਦੁਨੀਆ ਜਿਹੜੀ ਹੈ ਨਾ ਇਹ ਪੈਸੇ ਨੂੰ ਇਕੱਠੇ ਕਰਦੀ ਫਿਰਦੀ ਹੈ, ਪਰ ਜਾਂਦਾ ਹੋਇਆ ਪੈਸਾ ਇੱਥੇ ਰਹਿ ਜਾਂਦਾ, ਨਾ ਕੋਈ ਲੈ ਕੇ ਆਇਆ ਸੀ, ਨਾ ਕਿਸੇ ਨੇ ਲੈ ਕੇ ਜਾਣਾ।
ਬਿਲਕੁਲ। ਹਾਏ ਹਾਏ, ਬਿਲਕੁਲ। ਜੀ ਜੀ।
ਹੁਣ ਇਹ ਜਿਹੜਾ ਕਾਰਜ ਹੋਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਕਿਸੇ ਨੇ ਕੁਛ ਵੀ ਦਿੱਤਾ, ਉਹ ਕਿਸੇ ਨਾ ਕਿਸੇ ਵੇਲੇ ਸਾਡੇ ਮਰਨ ਤੋਂ ਬਾਅਦ ਉਹ ਹਿਸਟਰੀ ਬੋਲਣੀ ਆ ਜਿਹੜੀ ਇੱਥੇ ਲੱਗ ਜਾਣੀ ਹੈ ਵੀ ਉਸ ਵੇਲੇ ਕਿਹੜੇ ਬੰਦੇ ਸੀ, ਕੌਣ ਕੀ ਕਰਦੇ ਸੀ।
ਜੀ, ਬੋਲਣੀ ਆ, ਯੈਸ।
ਇਹ ਲੱਗਦਾ ਏਦਾਂ ਹੀ ਹੁੰਦਾ ਵੀ ਇਹ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਏਦਾਂ ਜਦੋਂ ਜਗ੍ਹਾ ਲਈ ਹੈ ਅੰਬੇਡਕਰ ਊਰਜਾ ਭਵਨ ਦੀ, ਲੋਕ ਏਦਾਂ ਕਹਿੰਦੇ ਸੀ ਵੀ ਕਰਨਾ ਕੀ ਇੱਥੇ, ਉਹ ਵੀ ਬਣ ਗਿਆ ਬਣ ਵੀ ਰਿਹਾ ਹਾਲੇ, ਅੱਗੇ ਵੀ ਚੱਲ ਰਿਹਾ ਆ।
ਕਿਆ ਬਾਤ ਹੈ ਜੀ।
ਹੁਣ ਵੀ ਜੇ ਕਹੀਏ ਪੈਸਾ ਪੈਸਾ ਤਾਂ ਲੋਕ ਤਾਂ ਦੇ ਰਹੇ ਆ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਨਿਸ਼ਕਾਮ ਹੋ ਕੇ ਤੁਰੇ ਹੋਏ ਆ।
ਤੁਰੇ ਹੋਏ।
ਤੇ ਜੇ ਮੈਂ ਇਹ ਕਹਾਂ ਵੀ ਮੈਂ ਤਾਂ ਯਾਰ ਇਹਦੇ ਵਿੱਚੋਂ ਇੰਨਾ ਕੁ ਰੱਖਣਾ, ਇੰਨਾ ਕੁ ਕਰਨਾ, ਫਿਰ ਕੱਖ ਨਹੀਂ ਬਣਦਾ।
ਬਿਲਕੁਲ ਬਿਲਕੁਲ।
ਤੇ ਫਿਰ ਜਿਹੜਾ ਤੁਹਾਡਾ ਕੀਤਾ ਕਰਾਇਆ ਵੀ ਉਹ ਵੀ ਕੁਦਰਤ ਦੇਖ ਰਹੀ ਹੁੰਦੀ ਹੈ, ਉਹ ਫਿਰ ਕਿਸੇ ਪਾਸੇ ਨੂੰ ਕਿੱਦਾਂ ਨਿਕਲਦਾ ਉਹ ਪਤਾ ਨਹੀਂ ਲੱਗਦਾ।
ਸਹੀ।
ਇਸ ਕਰਕੇ ਮੈਂ ਤਾਂ ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇੰਨਾ ਸਬਰ ਸੰਤੋਖ ਦੇ ਦਿੱਤਾ ਕਿ ਅਸੀਂ ਪੈਸੇ ਦੀ ਕੋਈ ਪਰਵਾਹ ਨਹੀਂ ਕਰਦੇ, ਜਿੱਦਾਂ ਆਉਂਦਾ ਉਦਾਂ ਹੀ ਲਾਈ ਜਾਂਦੇ ਆ ਤੇ ਪਰਮਾਤਮਾ ਦੇ ਵੀ ਰਿਹਾ।
ਬਿਲਕੁਲ।
ਇਸੇ ਕਰਕੇ ਹੁਣ ਚਾਹੇ ਸਾਡਾ ਕਿੰਨਾ ਵੀ ਖਰਚਾ ਮਹੀਨੇ ਦਾ ਹੋ ਰਿਹਾ, ਦੇਈ ਜਾਂਦੇ ਕੁਦਰਤ, ਅਸੀਂ ਕਿਸੇ ਤੋਂ ਮੰਗ ਨਹੀਂ ਰਹੇ।
ਬਿਲਕੁਲ।
ਲੇਕਿਨ ਜਿੱਥੇ ਲੋੜ ਪੈਂਦੀ ਉੱਥੇ ਕਹਿ ਦਈਦਾ ਤਾਂ ਕੋਈ ਨਾ ਵੀ ਨਹੀਂ ਕਰਦਾ।
ਨਾ ਵੀ ਨਹੀਂ ਕਰਦਾ, ਬਿਲਕੁਲ।
ਇਸ ਕਰਕੇ ਇਹ ਚੀਜ਼ ਆ ਕਿ ਅਗਲੇ ਇਹ ਦੇਖ ਰਹੇ ਆ ਵੀ ਵਾਕਈ ਜਦ ਕੁਛ ਕਰ ਰਹੇ ਆ। ਤੇ ਜੇਕਰ ਅਸੀਂ ਹੁਣ ਧੰਦਾ ਕਰੀਏ, ਇੱਕ ਵਾਰੀ ਦੋ ਵਾਰੀ ਅਗਲਾ ਦੇ ਦੂ, ਤੀਜੀ ਵਾਰ ਅਗਲਾ ਕਹਿੰਦਾ ਯਾਰ ਉੱਥੇ ਹੋਇਆ ਤਾਂ ਕੁਛ ਨਹੀਂ, ਪੈਸੇ ਤਾਂ ਅਸੀਂ ਕਈ ਵਾਰੀ ਦਿੱਤੇ ਆ।
ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਯੈਸ।
ਤੇ ਇੱਥੇ ਹੁਣ ਜਦੋਂ ਲੱਗਾ ਆ ਦਿਸਦਾ, ਹੁਣ ਕਿਸੇ ਬੱਚੇ ਲਈ, ਕਿਸੇ ਪੇਰੈਂਟ ਲਈ, ਕਿ ਜਿਵੇਂ ਹੁਣ ਅਸੀਂ ਬੱਚਿਆਂ ਦੀ ਪੜ੍ਹਾਈ ਤੇ ਬਾਹਰਲੇ ਬੱਚੇ ਜਿਹੜੇ ਆ, ਅਸੀਂ ਕੱਲ੍ਹ ਹੀ ਹਲੇ 25,000 ਰੁਪਏ ਦਾ ਚੈੱਕ ਕੱਟ ਕੇ ਦਿੱਤਾ ਬੇਟੀ ਨੂੰ ਪੜ੍ਹਾਈ ਲਈ, ਵੀ ਉਹਦੇ ਮਾਂ ਪਿਤਾ ਦੀ ਡੈਥ ਹੋ ਗਈ, ਦੇ ਰਹੇ ਆ।
ਜੀ। ਜੀ। ਹਾਂ,
ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆਉਂਦੀ ਹੈ, ਉਹਦੀ ਕਰ ਰਹੇ ਆ।
ਬਿਲਕੁਲ
ਡਿਸਪੈਂਸਰੀ 'ਚ ਕਿਸੇ ਨੂੰ ਮੈਡੀਕਲ ਦੀ ਸਾਰੀ ਸਹੂਲਤ ਦੇ ਰਹੇ ਆ, ਪਰ ਅਸੀਂ ਨਹੀਂ ਦੇ ਰਹੇ, ਕੁਦਰਤ ਦੇ ਰਹੀ ਹੈ।
ਬਿਲਕੁਲ। ਹਾਂ, ਕੁਦਰਤ ਦੇ ਰਹੀ।
ਅਸੀਂ ਤਾਂ ਸਿਰਫ ਤੇ ਸਿਰਫ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਆਪਣਾ ਟਾਈਮ ਦੇ ਰਹੇ ਹਾਂ। ਉਹ ਵੀ ਟਾਈਮ ਕਾਹਦਾ ਵੀ ਸਾਹ ਸਾਨੂੰ ਉਹ ਦੇ ਰਿਹਾ ਤਾਂ ਹੀ ਉਹ ਦੇ ਰਹੇ ਆ। ਜੇ ਸਾਹ ਹੀ ਸਾਡਾ ਬੰਦ ਕਰ ਦੋ, ਕਾਹਦਾ ਸਾਡਾ ਟਾਈਮ ਆ?
ਬਿਲਕੁਲ।
ਸਿਰਫ ਕੁਦਰਤ ਜਿਹੜੀ ਆ, ਪਰਮਾਤਮਾ ਜਿਹੜਾ ਉਹ ਸਾਡਾ ਇੱਜ਼ਤ ਸਾਨੂੰ ਦੇ ਰਿਹਾ, ਅਸੀਂ ਤੇ ਇਹਦੇ ਕਾਬਿਲ ਹੈ ਨਹੀਂ ਵੈਸੇ।
ਤਾਈਓ ਤਾਂ ਬਾਣੀ 'ਚ ਕਹਿੰਦੇ ਆ, ਤੇਰਾ ਕੀਤਾ ਜਾਤੋ ਨਾਹੀ ਮੈਂ ਨਿਰਜੋਗ ਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।
ਬਹੁਤ ਅੱਛਾ।
ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਅਸਲੀ ਜਿਹੜੀ ਪੰਜਵੇਂ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਸੀ, ਉਹਨਾਂ ਨੇ ਕਿਹਾ ਨਾਨਕ ਨਾਮ ਮਿਲੇ ਤਾਂ ਜੀਵਾਂ। ਉਹ ਅੱਗੇ ਕਿਹੜਾ ਰੰਗ ਲੈ ਕੇ ਆਈ? ਛੇਵੇਂ ਪਾਤਸ਼ਾਹ ਨੇ ਕੀ ਕੀਤਾ? ਜਦੋਂ ਕਹਿੰਦੇ 52 ਸਾਲ ਹਲੇ ਹੋਏ ਸੀ ਛੇਵੇਂ ਪਾਤਸ਼ਾਹ ਨੂੰ, ਤੇ ਆਖਰੀ ਲੜਾਈ ਉਹਨਾਂ ਨੇ ਕਰਤਾਰਪੁਰ ਚ ਲੜੀ ਸੀ, ਤੇ ਉਹਨਾਂ ਦੇ ਜਿਹੜੇ ਅੱਗੇ ਗੁਰੂ ਆਏ ਦਸਵੇਂ, ਭੰਗਾਣੀ ਦਾ ਯੁੱਧ ਉਹਨਾਂ ਨੂੰ 52 ਸਾਲ ਬਾਅਦ ਕਰਨਾ ਪਿਆ। ਇਹ ਦੁਨੀਆ ਭੁੱਲ ਜਾਂਦੀ ਹੈ, ਲੇਕਿਨ ਜਿਹੜਾ ਗੁਰੂਆਂ ਦਾ ਫਰਜ਼ ਹੁੰਦਾ ਜਾਂ ਜਿਹੜੇ ਦੁਨੀਆ ਲਈ ਮਨੁੱਖਤਾ ਲਈ ਕਾਰਜ ਕਰਨ ਆਉਂਦੇ ਆ, ਉਹ ਇਹਨਾਂ ਤਨ ਦੀ ਪਰਵਾਹ ਨਹੀਂ ਕਰਦੇ, ਮਨ ਦੀ ਕੋਈ ਉਹਨਾਂ ਨੂੰ ਕੋਈ ਹੁੰਦਾ ਹੀ ਨਹੀਂਗਾ। ਉਹ ਤਾਂ ਕਹਿੰਦੇ ਵੀ ਸਾਡੀ ਡਿਊਟੀ ਲੱਗੀ, ਅਸੀਂ ਕਰਨ ਆਏ ਆ। ਸੋ ਅਸੀਂ ਗੁਰੂਆਂ ਦੇ ਫਿਲਾਸਫੀ ਨੂੰ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਵਿਚਾਰਧਾਰਾ ਉਹਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਕਰਕੇ ਬਾਬਾ ਸਾਹਿਬ ਨੇ ਇੱਥੇ ਤੱਕ ਜਿਹੜਾ ਮਨੁੱਖਤਾ ਲਈ ਕਾਰਜ ਕੀਤਾ, ਇੰਨੇ ਲੋਕਾਂ ਨੂੰ ਐਜੂਕੇਸ਼ਨ ਦੇ ਲੜ ਲਾ ਦਿੱਤਾ, ਬਹੁਤ ਬੜੀਆਂ ਕੁਰਸੀਆਂ ਤੇ ਲੋਕ ਚਲੇ ਗਏ। ਪਰ ਜੇ ਕੁਰਸੀਆਂ ਪਾਉਣ ਤੋਂ ਬਾਅਦ ਅਸੀਂ ਗੁਰੂਆਂ ਨੂੰ ਭੁੱਲ ਜਾਈਏ, ਅਸੀਂ ਵਿਚਾਰਧਾਰਾ ਨੂੰ ਭੁੱਲ ਜਾਈਏ, ਅਸੀਂ ਜਿਨ੍ਹਾਂ ਦਾ ਕੀਤਾ ਹੋਇਆ, ਜਿਨ੍ਹਾਂ ਦੇ ਕਰਕੇ ਸਾਨੂੰ ਮਿਲਿਆ ਭੁੱਲ ਜਾਈਏ, ਤਾਂ ਫਿਰ ਅਸੀਂ ਇੱਕ ਕਿਰਤਘਣ ਕਹਾਉਂਦੇ ਹਾਂ। ਸੋ ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਵਰਮਾ ਸਾਹਿਬ ਦਾ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਦਿਲੋਂ ਧੰਨਵਾਦ ਕਰਦਾ, ਰਿਣੀ ਹਾਂ ਕਿ ਇਹਨਾਂ ਨੇ ਆਪਣੇ ਛੋਟੇ ਜਿਹੇ ਪੀਰੀਅਡ ਦੇ ਵਿੱਚੋਂ ਸਮਾਂ ਕੱਢਿਆ, ਕਿਉਂਕਿ ਬਾਹਰੋਂ ਜਦੋਂ ਬੰਦੇ ਆਉਂਦੇ ਆ ਉਹ ਰੁਝੇਵੇਂ ਬਹੁਤ ਹੁੰਦੇ ਆ, ਕਈ ਮੈਰਿਜ ਹੁੰਦੀ ਆ, ਕਈ ਕੁਛ ਹੁੰਦਾ, ਪਰ ਇਹਨਾਂ ਦੀ ਇੱਕ ਮਨ ਦੀ ਇੱਛਾ ਸੀ।
ਕਈ ਰੁਝੇਵੇਂ।
ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਮਾਰਚ ਵਿੱਚ ਆਉਣਾ, ਫਿਰ ਆਪਾਂ ਭਵਨ ਤੇ ਆਵਾਂਗੇ। ਸੋ ਇਹਨਾਂ ਨੇ ਆਪਣੇ ਉਸ ਹਿਸਾਬ ਦੇ ਨਾਲ ਟਾਈਮ ਕੱਢਿਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਹ ਹੁਣ ਜਦੋਂ ਜਾਣਗੇ, ਘਰ ਦੇ ਵਿੱਚ ਬੈਠ ਕੇ ਗੱਲ ਚੱਲੂਗੀ ਵੀ ਉੱਥੇ ਆਹ ਹੁੰਦਾ, ਆਹ ਹੁੰਦਾ, ਕਿਉਂਕਿ ਸਾਡੇ ਬੱਚੇ, ਸਾਡਾ ਪਿਆਰ ਹੀ ਇੰਨਾ ਜ਼ਿਆਦਾ ਹੈ। ਸੋ ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਜਿਨ੍ਹਾਂ ਨੇ ਸਮਾਂ ਕੱਢਿਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਬਿਲਕੁਲ ਦੋਸਤੋ, ਕਿਉਂਕਿ ਜੱਸਲ ਸਾਹਿਬ ਨੇ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੈ ਔਰ ਮੈਂ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਕਮੈਂਟ ਲੈਣੇ ਚਾਹਾਂਗਾ। ਸ਼੍ਰੀ ਅਮਰ ਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਸਾਡੇ ਨਾਲ ਕਰਮ ਸਿੰਘ ਜੀ ਵੀ ਖੜੇ ਨੇ, ਜੋ ਕਿ ਬਤੌਰ ਜੇਈ ਔਰ ਜਿਹੜੀਆਂ ਸੇਵਾਵਾਂ ਦੇ ਚੁੱਕੇ ਨੇ। ਔਰ ਵੱਡੀ ਗੱਲ ਇੱਥੇ ਇਹ ਹੈ ਦੋਸਤੋ ਕਿ ਇਹ ਇੱਕ ਅਜਿਹੀ ਉਹ ਸ਼ਖਸੀਅਤ ਹੈ ਕਿ ਜਦੋਂ ਵੀ ਕੋਈ ਸਮਾਗਮ ਇੱਥੇ ਹੁੰਦਾ ਹੈ, ਕੋਈ ਫੰਕਸ਼ਨ ਹੁੰਦਾ ਹੈ, ਮੈਂ ਕਹਿੰਦਾ ਇਸ ਸ਼ਖਸ ਨੇ ਆਪ ਪਤਾ ਨਹੀਂ ਚਾਹ ਪੀਂਦੇ ਕਿ ਨਹੀਂ ਪੀਂਦੇ, ਪਰ ਹਰ ਸੰਗਤ ਤੱਕ ਜਿਹੜਾ ਲੰਗਰ ਹੈ ਉਹ ਇਹਨਾਂ ਦੀ ਇਹੀ ਪਹੁੰਚ ਹੁੰਦੀ ਹੈ ਕਿ ਕੋਈ ਵੀ ਬਿਨਾਂ ਲੰਗਰ ਛਕਿਆ ਇੱਥੇ ਨਾ ਜਾਵੇ। ਇੰਨੀ ਬਰੀਕੀ ਦੇ ਨਾਲ ਇਹ ਸਾਰਾ ਕੁਝ ਵਾਚ ਕਰਦੇ ਨੇ। ਸੋ ਅਸੀਂ ਤੁਹਾਡਾ ਬਹੁਤ ਰਿਣੀ ਆ ਕਰਮ ਸਿੰਘ ਜੀ, ਤੁਸੀਂ ਵਾਕਈ ਜਿਹੜੀ ਡਿਊਟੀ ਜੱਸਲ ਸਾਹਿਬ ਤੁਹਾਡੀ ਲਾਉਂਦੇ ਆ ਔਰ ਉਹ ਤੁਸੀਂ ਤਨਦੇਹੀ ਨਾਲ ਨਿਭਾਉਂਦੇ ਹੋ। ਮੇਰੇ ਨਾਲ ਸ਼੍ਰੀ ਅਮਰ ਚੰਦ ਜੀ ਜੁੜੇ ਨੇ। ਅਮਰ ਚੰਦ ਜੀ, ਵਰਮਾ ਸਾਹਿਬ ਆਏ ਔਰ ਜਿਨ੍ਹਾਂ ਬਾਰੇ ਆਪਾਂ ਕਈ ਵਾਰੀ ਜੱਸਲ ਸਾਹਿਬ ਆਉਂਦੇ ਜਾਂਦਿਆਂ ਨਾਲ ਗੱਲਾਂ ਬਾਤਾਂ ਕਰਦੇ ਨੇ, ਔਰ ਕੀ ਕਹਿਣਾ ਚਾਹੁੰਦੇ ਉਹਨਾਂ ਦੀ ਆਮਦ?
ਸਹੋਤਾ ਸਾਹਿਬ, ਕਈ ਗੱਲਾਂ ਜਿਹੜਾ ਕੋਈ ਮੁਹਾਵਰਾ ਨਾ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਲੋੜ ਨਹੀਂ ਹੈ। ਅੱਜ ਜੇ ਅਸੀਂ ਗੱਲ ਕਹੀਏ ਨਾ, ਜਿਹੜੀ ਨੇਕ ਨੀਤੀ ਤੇ ਜਿਹੜੀ ਨਿਸ਼ਕਾਮ ਸੇਵਾ, ਉਹਦਾ ਜਿਹੜਾ ਪ੍ਰਮਾਣ ਹੈ ਨਾ, ਉਹ ਸਾਨੂੰ ਦੇਖਣ ਨੂੰ ਮਿਲ ਰਿਹਾ। ਮਤਲਬ ਕਿ ਵੈਸੇ ਤਾਂ ਕਹਿੰਦੇ ਭਵਿੱਖ ਦੀ ਗੋਦ ਦੇ ਵਿੱਚ ਕੀ ਪਲ ਰਿਹਾ ਕਿਸੇ ਨੂੰ ਪਤਾ ਨਹੀਂ ਹੁੰਦਾ, ਪਰ ਜੋ ਪ੍ਰੈਜ਼ੈਂਟ ਅਸੀਂ ਦੇਖ ਰਹੇ ਹਾਂ ਨਾ, ਉਹ ਪ੍ਰੈਜ਼ੈਂਟ ਜੋ ਸਾਨੂੰ ਅੱਜ ਦੇ ਜੋ ਕੁਝ ਅਸੀਂ ਮਹਿਸੂਸ ਵੀ ਕਰਦੇ ਔਰ ਦੇਖ ਵੀ ਰਹੇ ਹਾਂ ਕਿ ਸਾਡੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਇਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲ ਰਿਹਾ।
ਪਤਾ ਨਹੀਂ ਹੈ।
ਔਰ ਮੈਂ ਸਮਝਦਾ ਕਿ ਇਹ ਜੋ ਇਮਾਨਦਾਰ ਲੀਡਰ ਜਾਂ ਨਿਸ਼ਕਾਮ ਸੇਵਾ ਦੀ ਗੱਲ ਕਰੀਏ, ਨਿਸ਼ਕਾਮ ਲੀਡਰਸ਼ਿਪ ਜਿਹੜੀ ਹੈ, ਤਾਂ ਜੇ ਅਸੀਂ ਸਮਝੀਏ ਕਿਤੇ ਹੋਰ ਅਸੀਂ ਦੇਖਣ ਜਾਵਾਂਗੇ ਜਾਂ ਲੱਭਣ ਜਾਵਾਂਗੇ ਤਾਂ ਸਾਨੂੰ ਲੱਭਣ ਦੀ ਜਾਂ ਦੇਖਣ ਦੀ ਜ਼ਰੂਰਤ ਨਹੀਂ ਹੈ।
ਨਹੀਂ ਮਹਿਸੂਸ।
ਦੇਖੋ, ਜਿਹੜੇ ਅੱਜ ਹੁਣ ਸਾਡੇ ਸ਼੍ਰੀ ਵਰਮਾ ਜੀ ਇੱਥੇ ਆਏ ਨੇ, ਤੇ ਨਹੀਂ ਤਾਂ ਬੰਦਾ ਜਦੋਂ ਆਉਂਦਾ ਮੈਂ ਬਾਹਰਲੇ ਮੁਲਕ ਤੋਂ, ਉਹਦੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ।
ਵਕਤ ਹੀ ਨਹੀਂ ਹੁੰਦਾ।
ਤੇ ਇਹ ਇੱਕ ਪ੍ਰਮਾਣ ਹੈ ਕਿ ਇਹ ਇੱਕ ਇਮਾਨਦਾਰੀ ਦਾ ਪ੍ਰਮਾਣ ਹੈ, ਇੱਕ ਸੱਚੀ ਸੁੱਚੀ ਜਿਹੜੀ ਆਪਣੀ ਆਪਸ ਵਿੱਚ ਜਿਹੜਾ ਭਾਈਚਾਰਾ ਜਾਂ ਕਹਿ ਲਈਏ ਜਾਂ ਫਰੈਂਡਸ਼ਿਪ ਕਹਿ ਲਈਏ, ਉਹਦਾ ਵੀ ਇੱਕ ਪ੍ਰਮਾਣ ਹੈ ਕਿ ਉਹਨਾਂ ਨੇ ਬਕਾਇਦਾ ਟਾਈਮ ਕੱਢਿਆ ਸਪੈਸ਼ਲ ਤੌਰ ਤੇ ਕਿ ਮੈਂ ਵਿਜ਼ਿਟ ਕਰਾਂ। ਤੇ ਕਿਉਂਕਿ ਜਿਹੜੀ ਜੱਸਲ ਸਾਹਿਬ ਅਕਸਰ ਸਾਡੇ ਨਾਲ ਕਰਦੇ ਰਹਿੰਦੇ ਨੇ, ਵਿਚਾਰ ਚਰਚਾ ਕਰਦੇ ਰਹਿੰਦੇ ਆ, ਤੇ ਇਹ ਜਿਹੜੇ ਸ਼ਖਸੀਅਤਾਂ ਇਹਨਾਂ ਨਾਲ ਜੁੜੀਆਂ ਹੈ, ਤੇ ਸੱਜਣ ਜਿੰਨੇ ਵੀ ਜੁੜੇ ਆ, ਉਹ ਦਿਲ ਤੋਂ ਜੁੜੇ ਹੋਏ ਆ। ਤੇ ਔਰ ਇਹਨਾਂ ਨੇ ਆਪਣੀ ਜਿਹੜੀ ਸੇਵਾ ਜਿਹੜੀ ਸੀ ਇਸ ਕੁੰਭ ਦੇ ਵਿੱਚ ਵੀ ਪਾਈ ਹੈ, ਜਿਸ ਤਰ੍ਹਾਂ ਜ਼ਿਕਰ ਕੀਤਾ ਪਹਿਲਾਂ, ਹਾਂ, ਬਹੁਤ ਵੱਡੀ ਸੇਵਾ ਪਾਈ ਹੈ।
ਔਰ ਬਹੁਤ ਵੱਡੀ ਸੇਵਾ ਪਾਈ।
ਤੇ ਮੈਂ ਸ਼੍ਰੀ ਅਨਿਲ ਵਰਮਾ ਜੀ ਦਾ ਇੱਥੇ ਊਰਜਾ ਭਵਨ ਤੇ ਆਉਣ ਤੇ ਦਿਲੋਂ, ਤਹਿ ਦਿਲੋਂ, ਮਤਲਬ ਕਿ ਪੋਸੂ ਦੀ ਤਰਫ ਤੋਂ, ਪਾਵਰ ਆਫ ਸੋਸ਼ਲ ਯੂਨਿਟੀ ਦੀ ਤਰਫ ਤੋਂ ਬਹੁਤ ਬਹੁਤ ਮਤਲਬ ਕਿ ਮਾਣ ਸਮਝਦਾ, ਆਪਣਾ ਮਾਣ ਵੀ ਸਮਝਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਮਤਲਬ ਕਿ ਸਾਨੂੰ ਟਾਈਮ ਦਿੱਤਾ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਪੋਸੂ ਪ੍ਰਧਾਨ ਸ਼੍ਰੀ ਅਮਰਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਸ਼੍ਰੀ ਅਨਿਲ ਵਰਮਾ ਜੀ, ਜਿਹੜੇ ਕਿ ਜੱਸਲ ਸਾਹਿਬ ਦੇ ਕਹਿ ਸਕਦੇ ਹਾਂ ਕਿ ਇੱਕ ਅਜਿਹੇ ਦੋਸਤਾਨਾ ਰਿਲੇਸ਼ਨਾਂ ਵਿੱਚੋਂ ਹੈ ਕਿ ਮਤਲਬ ਹੁਣ ਤਾਂ ਪਰਿਵਾਰਕ ਰਿਲੇਸ਼ਨ ਨੇ, ਸ਼੍ਰੀ ਕਰਮ ਸਿੰਘ ਜੀ, ਔਰ ਇਹਨਾਂ ਤੋਂ ਇਲਾਵਾ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਬੜੇ ਇਮਾਨਦਾਰ, ਹੋਨੈਸਟ ਡਿਪਟੀ ਚੀਫ ਇੰਜੀਨੀਅਰ ਦੀ ਪੋਸਟ ਤੋਂ ਰਿਟਾਇਰ ਹੋਏ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਔਰ ਜੱਸਲ ਸਾਹਿਬ ਦੀ ਸੋਚ ਬਾਰੇ ਮੈਂ ਦੱਸ ਦਿਆਂ ਕਿ ਜੇਕਰ ਕੋਈ 10,000 ਰੁਪਈਆ ਦਿੰਦਾ ਹੈ ਤੇ ਅਕਸਰ ਕੀ ਹੁੰਦਾ ਕਿ ਚਲੋ ਜੀ 7-8 ਲਾ ਦਿਓ, ਬਾਕੀ ਸਾਡਾ ਵੀ ਤਾਂ ਖਰਚਾ ਹੋਇਆ ਹੀ ਹੈ, ਘੁੰਮੇ ਫਿਰੇ ਆ। ਅਸੀਂ ਇਹਨਾਂ ਨੂੰ ਆਪਣੇ ਅੱਖੀਂ ਦੇਖਿਆ, ਹੱਥੀਂ ਦੇਈ ਦੇ ਪੈਸੇ ਵੀ ਆ ਜੱਸਲ ਸਾਹਿਬ ਆ ਗਏ ਆ, ਇਹ 10,000 ਰੁਪਈਆ ਆਏਗਾ ਤਾਂ ਉਹ 10,500 ਲਾਉਣਗੇ, 9,500 ਰੁਪਈਆ ਇੱਥੇ ਨਹੀਂ ਲਾਉਣਗੇ। ਇਹ ਇਹਨਾਂ ਦੀ ਸੋਚ ਹੈ, ਇਹ ਇਹਨਾਂ ਦੀ ਸੋਚ ਹੈ ਔਰ ਇਸ ਸੋਚ ਨੂੰ ਪੂਰੀ ਦੁਨੀਆ ਸੈਲੂਟ ਕਰਦੀ ਹੈ। ਜੱਸਲ ਸਾਹਿਬ ਜਿਸ ਨੂੰ ਵੀ ਕਹਿੰਦੇ ਆ, ਕੋਈ ਵੀ ਸੇਵਾ ਕਹਿੰਦੇ ਆ, ਉਹ ਨਾ ਨਹੀਂ ਕਰਦਾ। ਲੇਟ ਜ਼ਰੂਰ ਹੋ ਜਾਏਗਾ ਹਫਤਾ 10 ਦਿਨ, ਪਰ ਇਨਕਾਰ ਨਹੀਂ ਕਰੇਗਾ। ਸੋ ਅਸੀਂ ਉਹਨਾਂ ਦੇ ਪਰਮ ਮਿੱਤਰ ਸ਼੍ਰੀ ਅਨਿਲ ਵਰਮਾ ਜੀ ਫਰੋਮ USA, ਉਹਨਾਂ ਦਾ ਔਰ ਇੱਕ ਵਾਰ ਫਿਰ ਅਸੀਂ ਦਿਲੋਂ welcome ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਹੀ ਦੋਸਤੀਆਂ ਬਰਕਰਾਰ ਰਹਿਣ ਔਰ ਅਕਾਲ ਪੁਰਖ ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਇਹਨਾਂ ਨੇ ਇਸ ਕੁੰਭ ਦੇ ਵਿੱਚ ਯੋਗਦਾਨ ਪਾਇਆ। ਅਕਾਲ ਪੁਰਖ ਇੰਨੀ ਕੁ ਦਇਆ ਕਰੇ, ਇੰਨੀ ਬਖਸ਼ਿਸ਼ ਕਰੇ ਕਿ ਇਹ ਪਰਿਵਾਰ ਹਮੇਸ਼ਾ ਤਰੱਕੀ ਦੀਆਂ ਲੀਹਾਂ ਤੇ ਜਾਵੇ ਔਰ ਸਾਨੂੰ ਤਾਂ ਵੈਸੇ ਹੀ ਇਸ ਤਰ੍ਹਾਂ ਦੇ ਜਦੋਂ ਰਾਈਜ਼ ਕਰਨਗੇ ਤਾਂ ਸਾਨੂੰ ਵੈਸੇ ਹੀ ਬੜਾ ਫਖਰ ਹੋਵੇਗਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੇ ਨਵੇਂ ਪਲਾਟ ਤੋਂ POSU-NAMA ਚੈਨਲ ਲਈ।